ਸੰਸਦ ਦਾ ਸਰਦ ਰੁੱਤ ਇਜਲਾਸ ਦੀ ਕਾਰਵਾਈ ਅੱਜ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦੇਣ ਤੋਂ ਬਾਅਦ ਮੁਲਤਵੀ ਕੀਤੀ ਗਈ ਹੈ। Raj Sabha ਸਾਂਸਦ ਮੁਰਲੀ ਦੇਵੜਾ ਦਾ ਦੇਰ ਰਾਤ ਮੁੰਬਈ ਦੇ ਵਿੱਚ ਦੇਹਾਂਤ ਹੋ ਗਿਆ ਸੀ। ਇਸ ਤੋਂ ਪਹਿਲਾਂ ਪਿਛਲੇ ਮਹੀਨੇ ਲੋਕ ਸਭਾ ਦੇ ਵਿੱਚ ਟੀਐਮਸੀ ਸਾਂਸਦ ਕਪਿਲ ਕ੍ਰਿਸ਼ਨਾ ਠਾਕੁਰ ਦਾ ਦੇਹਾਂਤ ਹੋ ਗਿਆ ਸੀ। ਅੱਜ ਹੀ ਸੰਸਦ ਦੇ ਵਿੱਚ ਨਵੇਂ ਸੰਸਦ ਮੈਂਬਰਾਂ ਨੂੰ ਸਹੁੰ ਚੁਕਾਈ ਗਈ ਹੈ। ਮੁਲਾਇਮ ਸਿੰਘ ਦੇ ਪੋਤੇ ਤੇ ਮੈਨਪੁਰੀ ਤੋਂ ਸਾਂਸਦ ਮੈਂਬਰ ਤੇਜ ਪ੍ਰਤਾਪ ਸਿੰਘ ਯਾਦਵ ਸਮੇਤ ਪ੍ਰੀਤਮ ਮੁੰਡੇ ਨੂੰ ਸਹੁੰ ਚੁਕਾਈ ਗਈ ਹੈ। ਇਹ ਸੈਸ਼ਨ 23 ਦਸੰਬਰ ਤੱਕ ਚੱਲੇਗਾ। ਅੱਜ ਇਸ ਸੈਸ਼ਨ ਨੂੰ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆਂ ਮੁਲਤਵੀ ਕਰ ਦਿੱਤਾ ਗਿਆ ਹੈ ਅਤੇ ਨਵੇਂ ਸਾਂਸਦਾਂ ਨੂੰ ਸਹੁੰ ਵੀ ਅੱਜ ਚੁਕਾਈ ਗਈ ਹੈ। 23 ਦਸੰਬਰ ਤੱਕ ਇਹ ਸੈਸ਼ਨ ਚੱਲੇਗਾ। ਕਈ ਵੱਡੇ ਮਤੇ ਪਾਸ ਹੋਣ ਦੀ ਉਮੀਦ ਲਗਾਈ ਜਾ ਰਹੀ ਹੈ ਤੇ ਹੰਗਾਮਾ ਵੀ ਕਈ ਮੁੱਦਿਆਂ ਨੂੰ ਲੈ ਕੇ ਹੋ ਸਕਦਾ ਹੈ। ਕਾਲੇ ਧਨ ਦਾ ਅਹਿਮ ਮੁੱਦਾ, ਜਿਸ ਨੂੰ ਲੈ ਕੇ ਵਿਰੋਧੀ ਧਿਰ ਨਿਸ਼ਾਨੇ ਸਾਧ ਸਕਦੀ ਹੈ। ਉਸ ਦੇ ਨਾਲ ਹੀ ਕਈ ਅਹਿਮ ਮਤੇ ਅਤੇ ਬਿੱਲ ਪਾਸ ਕੀਤੇ ਜਾ ਸਕਦੇ ਨੇ। ਅੱਜ ਦੀ ਗੱਲ ਕਰੀਏ ਤਾਂ ਅੱਜ ਤੋਂ ਸ਼ੁਰੂਆਤ ਹੋਈ ਹੈ ਸੰਸਦ ਦੇ ਸਰਦ ਰੁੱਤ ਇਜਲਾਸ ਦੀ।